ਤੁਸੀਂ ਦੇਖ ਰਹੇ ਹੋ Malwa mv tv ਤੇ ਮੈਂ ਗੁਰਵਿੰਦਰ ਸਿੰਘ ਰੋਮੀ। ਦੁਖਦਾਈ ਤਸਵੀਰਾਂ ਆ ਰਹੀਆਂ ਨੇ। ਇਹ ਤਸਵੀਰਾਂ ਜ਼ਿਲ੍ਹਾ ਸੰਗਰੂਰ ਦੇ ਸਬ ਡਿਵੀਜ਼ਨ ਭਵਾਨੀਗੜ੍ਹ ਦੇ ਪਿੰਡ ਕਪਿਆਲ ਤੋਂ ਆ ਰਹੀਆਂ ਨੇ। ਪਿੰਡ ਕਪਿਆਲ 'ਚ ਵਾਪਰਿਆ ਭਿਆਨਕ ਸੜਕ ਹਾਦਸਾ, ਇੱਕ ਨੌਜਵਾਨ ਜ਼ਖਮੀ ਤੇ ਇੱਕ ਦੀ ਮੌਤ। ਮਜ਼ਦੂਰੀ ਕਰ ਘਰ ਦਾ ਖਰਚਾ ਚਲਾਉਂਦਾ ਸੀ ਨੌਜਵਾਨ। ਬੀਤੀ ਰਾਤ ਪਿੰਡ ਕਪਿਆਲ ਦੇ ਵਿੱਚ ਭਿਆਨਕ ਹਾਦਸਾ ਵਾਪਰਿਆ। ਸਰਪੰਚ ਹਰਪਾਲ ਸਿੰਘ ਨੇ ਜਾਣਕਾਰੀ ਦਿੱਤੀ ਹੈ ਕਿ ਬੀਤੀ ਸ਼ਾਮ ਦੋ ਨੌਜਵਾਨ ਜੋ ਬਟਰਿਆਣਾ ਤੋਂ ਆ ਰਹੇ ਸੀ, ਇੱਕ ਅਣਪਛਾਤੇ ਵਾਹਨ ਨੇ ਉਹਨਾਂ ਨੂੰ ਫੇਟ ਮਾਰ ਦਿੱਤੀ, ਜਿਸ ਵਿੱਚ ਇੱਕ ਨੌਜਵਾਨ ਜ਼ਖਮੀ ਹੋ ਗਿਆ ਤੇ ਇੱਕ ਦੀ ਮੌਤ ਹੋ ਗਈ। ਜਾਣਕਾਰੀ ਮੁਤਾਬਕ ਨੌਜਵਾਨ ਜਸਵੀਰ ਸਿੰਘ ਪੁੱਤਰ ਰਾਮਪਾਲ ਸਿੰਘ ਬੱਤੀ ਸਾਲ, ਜੋ ਮੌਕੇ ਤੇ ਹੀ ਮੌਤ ਹੋ ਗਈ, ਤੇ ਦੂਸਰਾ ਨੌਜਵਾਨ ਗੁਰਧਿਆਨ ਸਿੰਘ ਪੁੱਤਰ ਜਗਨਨਾਥ ਦੀ ਹਾਲਤ ਨਾਜ਼ੁਕ ਦੱਸੀ ਜਾ ਰਹੀ ਹੈ, ਜਿਨ੍ਹਾਂ ਨੂੰ ਪਟਿਆਲਾ ਵਿਖੇ ਰੈਫਰ ਕਰ ਦਿੱਤਾ ਗਿਆ ਹੈ। ਸੋ ਪੁਲਿਸ ਨੇ ਵੀ ਜਾਂਚ ਪੜਤਾਲ ਆਰੰਭ ਦਿੱਤੀ ਹੈ। ਤਸਵੀਰਾਂ ਤੁਸੀਂ ਦੇਖ ਰਹੇ ਹੋ। ਤੁਹਾਨੂੰ ਸੁਣਾਉਂਦੇ ਆ ਕਿ ਪੁਲਿਸ ਦੇ ਆਲਾ ਅਧਿਕਾਰੀਆਂ ਦਾ ਕੀ ਕਹਿਣਾ ਤੇ ਕੀ ਕਹਿਣਾ ਹੈ ਸਰਪੰਚ ਹਰਪਾਲ ਸਿੰਘ ਦਾ।
ਮੈਂ ਮੌਜੂਦਾ ਸਰਪੰਚ ਹਰਪਾਲ ਸਿੰਘ, ਪਿੰਡ ਕਪਿਆਲ। ਮੇਰੇ ਪਿੰਡ ਬਹੁਤ ਹੀ ਅਣਹੋਣੀ ਘਟਨਾ ਵਾਪਰੀ ਹੈ, ਜੋ ਕਿ ਸ਼ਾਮ ਨੂੰ ਤਕਰੀਬਨ ਅੱਠ ਵਜੇ ਮੇਰੇ ਗੁਆਂਢੀ ਪਿੰਡ ਦੇ ਸਰਪੰਚ ਬਿੰਦਰ ਸਿੰਘ ਨੇ ਮੈਨੂੰ ਇਸ ਘਟਨਾ ਦੀ ਜਾਣਕਾਰੀ ਦਿੱਤੀ। ਮੈਂ ਤੁਰੰਤ ਆਪਣਾ ਵਹੀਕਲ ਲੈ ਕੇ ਘਟਨਾ ਵਾਲੀ ਜਗ੍ਹਾ ਦੇ ਉੱਪਰ ਗਿਆ ਤੇ ਮੌਕੇ ਤੇ ਜਸਵੀਰ ਸਿੰਘ ਪੁੱਤਰ ਰਾਮਪਾਲ ਸਿੰਘ ਦੀ ਡੈਥ ਹੋਈ ਹੋਈ ਸੀ ਤੇ ਦੂਸਰਾ ਉਸਦਾ ਸਾਥੀ ਗੁਰਧਿਆਨ ਸਿੰਘ, ਜੋ ਕਿ ਫੱਟੜ ਰੂਪ ਦੇ ਵਿੱਚ ਸੀ ਔਰ ਆਪਣੀ ਸੁਰਤ ਦੇ ਵਿੱਚ ਨਹੀਂ ਸੀ। ਮੈਂ ਤੁਰੰਤ ਉਹਨੂੰ ਆਪਣੀ ਗੱਡੀ ਦੇ ਵਿੱਚ ਪਾ ਕੇ ਭਵਾਨੀਗੜ੍ਹ ਹਸਪੀਟਲ ਦੇ ਵਿੱਚ ਲੈ ਕੇ ਉਸ ਦਾ ਟ੍ਰੀਟਮੈਂਟ ਕਰਾਇਆ ਤੇ ਭਵਾਨੀਗੜ੍ਹ ਹਸਪੀਟਲ ਨੇ ਗੁਰਧਿਆਨ ਸਿੰਘ ਨੂੰ ਪਟਿਆਲਾ ਰੈਫਰ ਕੀਤਾ ਗਿਆ।
ਅਹ ਪਰਿਵਾਰ ਦੀ ਸਥਿਤੀ ਦੀ ਗੱਲ ਕੀਤੀ ਜਾਵੇ, ਆਰਥਿਕ ਤੌਰ ਤੇ ਕਿਵੇਂ ਹੈ?
ਪਰਿਵਾਰ ਦੀ ਸਥਿਤੀ ਸੀ, ਦੋ ਭਰਾ ਸੀ ਜੀ ਇਹ ਤੇ ਤਿੰਨ ਇਸ ਦੀਆਂ ਭੈਣਾਂ ਨੇ ਤੇ ਮਜ਼ਦੂਰ ਪਰਿਵਾਰ ਸੀਗਾ ਤੇ ਆਰਥਿਕ ਤੌਰ ਤੇ ਅ, ਲੋੜਵੰਦ ਪਰਿਵਾਰ ਹੈ ਜੀ।
ਤਾਂ ਹੁਣ ਮਾਮਲਾ ਦਰਜ ਕਰ ਲਿਆ ਪੁਲਿਸ ਨੇ?
ਪੁਲਿਸ ਨੇ ਐਫ ਆਈ ਆਰ ਲੌਂਚ ਕਰਤੀ ਹੈ ਜੀ।
ਤਾਂ ਪਛਾਣ ਹੋਈ ਹੈ?
ਅਣਪਛਾਤੇ ਵਹੀਕਲ ਤੇ ਅ, ਮਾਮਲਾ ਦਰਜ ਕੀਤਾ ਗਿਆ ਤੇ ਪੁਲਿਸ ਨੇ ਵਿਸ਼ਵਾਸ ਦਿਵਾਇਆ ਹੈ। ਪੁਲਿਸ ਟਰੇਸ ਦੇ ਵਿੱਚ ਸਵੇਰ ਦੀ ਲੱਗੀ ਹੋਈ ਹੈ।
ਸੰਤਪਾਲ ਸਿੰਘ।
ਅਹ ਸੰਤ ਭਾਜੀ, ਤੁਹਾਡੇ ਪਿੰਡ ਜਿਹੜਾ ਹਾਦਸਾ ਹੋਇਆ, ਕੀ ਕੀ ਗੱਲਬਾਤ ਹੋਈ?
ਇਹ ਜੀ ਮੈਨੂੰ ਮੌਕੇ ਤੇ ਤਾਂ ਨਹੀਂ ਪਤਾ ਮੈਨੂੰ, ਕਿਉਂਕਿ ਨੌ ਵੱਜ ਕੇ ਸਾਢੇ ਕੁ ਨੌ ਵਜੇ ਦੇ ਕਰੀਬ ਸਰਪੰਚ ਸਾਹਿਬ ਦਾ ਫੋਨ ਆਇਆ ਸੀ ਕਿ ਮੈਂ ਇੱਕ ਫੱਟੜ ਨੂੰ ਵੀ ਸਾਡੇ ਆਪਣੇ ਪਿੰਡ ਹਾਦਸਾ ਹੋ ਗਿਆ, ਵੀ ਮੈਂ ਇੱਕ ਫੱਟੜ ਨੂੰ ਲੈ ਕੇ ਹਸਪੀਟਲ ਪਹੁੰਚ ਗਿਆ ਤੇ ਉਹ ਇੱਕ ਮੁੰਡੇ ਦੀ ਡੈਥ ਹੋ ਗਈ, ਪ੍ਰਸ਼ਾਸਨ ਉੱਥੇ ਪਹੁੰਚਣ ਵਾਲਾ ਹੋ, ਤੁਸੀਂ ਵੀ ਪਹੁੰਚੋ। ਪਰ ਜਦੋਂ ਮੈਂ ਗਿਆ ਉਦੋਂ ਨੂੰ ਅਹ, ਪੁਲਿਸ ਪ੍ਰਸ਼ਾਸਨ ਨੇ ਉਹ ਡੈੱਡ ਬੋਡੀ ਨੂੰ ਰਿਕਵਰ ਕਰ ਲਿਆ ਸੀ ਮੁੰਡੇ ਨੂੰ, ਜਸਵੀਰ ਸਿੰਘ ਪੁੱਤਰ ਅ, ਰਾਮਪਾਲ ਸਿੰਘ, ਤੇ ਉਹਦੀ ਡੈਥ ਹੋ ਚੁੱਕੀ ਸੀ ਕਿਸੇ ਅਣਪਛਾਤੇ ਵਾਹਨ ਦੇ ਨਾਲ।
ਤੇ ਇਹਦੇ ਬਹੁਤ ਹੀ ਦੁਖਦਾਈ ਘਟਨਾ ਜੀ, ਇਹਦਾ ਸਾਨੂੰ ਸਾਰੇ ਨੂੰ ਬਹੁਤ ਅਫਸੋਸ ਹੈ ਅਤੇ ਨਾਲ ਹੀ ਅਸੀਂ ਡਿਮਾਂਡ ਕਰਦੇ ਹਾਂ, ਇੱਕ ਤਾਂ ਦੋ ਇੱਕ ਤਾਂ ਡਿਮਾਂਡ ਇਹ ਹੈ ਜੀ ਵੀ ਇਹ ਮਜ਼ਦੂਰ ਪਰਿਵਾਰ ਹੈ, ਗਰੀਬ ਪਰਿਵਾਰ ਹੈ, ਪ੍ਰਸ਼ਾਸਨ ਵੱਲੋਂ ਇਹਦੀ ਮਦਦ ਕੀਤੀ ਜਾਵੇ। ਐਂਡ ਦੂਸਰੀ ਸਾਨੂੰ ਇਹ ਹੈ ਜੀ ਵੀ we should we want justice, ਤੇ ਕੋਈ ਵੀ ਜਿਹੜਾ ਦੋਸ਼ੀ ਹੈ ਇਹਦਾ, ਜਿਹਨੇ ਵੀ ਇਹ ਘਟਨਾ ਕੀਤੀ ਹੈ, ਉਹ ਤੋਂ ਬਾਅਦ ਉਹ ਫਰਾਰ ਹੋ ਗਿਆ, ਉਹਦੀ ਉਹਨੂੰ ਲੱਭ ਕੇ ਉਹਨੂੰ ਸਜ਼ਾ ਮਿਲਣੀ ਚਾਹੀਦੀ ਹੈ, ਇਹਦੀ ਤਹਿ ਤੱਕ ਜਾਣਾ ਚਾਹੀਦਾ ਤੇ ਕੋਈ ਵੀ ਇਨੋਸੈਂਟ ਪਰਸਨ ਨੂੰ ਨਹੀਂ ਹੋਣੀ ਚਾਹੀਦੀ। ਜੋ ਅਸਲ ਦੋਸ਼ੀ ਹੈ ਉਹਨੂੰ ਬਖਸ਼ਿਆ ਨਹੀਂ ਜਾਣਾ ਚਾਹੀਦਾ। ਸੋ ਸਾਡੀ ਤਾਂ ਇਹੀ ਡਿਮਾਂਡ ਹੈ ਜੀ ਵੀ ਇਹ ਪਰਿਵਾਰ ਨੂੰ ਨਿਆਂ ਮਿਲੇ, ਗਰੀਬ ਪਰਿਵਾਰ ਹੈ, ਇਹਨਾਂ ਨੂੰ ਪ੍ਰਸ਼ਾਸਨ ਵੱਲੋਂ ਮਦਦ ਵੀ ਕੀਤੀ ਜਾਵੇ।
ਇਹ ਸੀ ਰਾਜਵਿੰਦਰ ਸਿੰਘ।
ਸਰ, ਐਕਸੀਡੈਂਟ ਹੋਇਆ kapial, ਕੀ ਮਾਮਲਾ?
ਉੱਥੇ ਐਕਸੀਡੈਂਟ ਹੋਇਆ ਸੀ, ਮੈਂ ਮੌਕੇ 'ਤੇ ਗਿਆ। ਮੌਕੇ 'ਤੇ ਜਾ ਕੇ ਜਸਵੀਰ ਸਿੰਘ ਪੁੱਤਰ ਰਾਮਪਾਲ ਸਿੰਘ ਵਾਸੀ kapial ਦੀ ਮੌਕੇ 'ਤੇ ਡੈਥ ਹੋ ਗਈ ਸੀ ਤੇ ਗੁਰਧਿਆਨ ਸਿੰਘ ਪੁੱਤਰ ਜ- ਜਗਨਨਾਥ ਵਾਸੀ kapial, ਉਹ ਇੰਜਰਡ ਸੀ, ਉਹਨੂੰ ਚੱਕ ਕੇ ਆਪਣਾ ਹਸਪਤਾਲ ਅਸੀਂ ਦਾਖਲ ਕਰਾਤਾ ਸੀ ਤੇ ਅੱਜ ਉਹਦਾ ਪੋਸਟਮਾਰਟਮ ਕਰਾਵਾਂਗੇ। ਪੋਸਟਮਾਰਟਮ ਕਰਾ ਕੇ ਅ, ਆਪਣਾ ਲਾਸ਼ ਵਾਰਸਾਂ ਦੇ ਹਵਾਲੇ ਕਰ ਦਾਂਗੇ। ਕਾਰ ਜਿਹੜੀ ਤਫਤੀਸ਼ ਹੈ ਜੀ, ਮੌਕੇ ਸਾਰੀ ਜਾਰੀ ਹੈ ਜੀ।